ਲਓ ਜੀ ਸੱਜਣੋ, ਜਿਨ੍ਹਾਂ ਨੇ ਮੱਕੀ ਦੇ ਅਚਾਰ ਪਾਉਣ ਵਾਸਤੇ ਹੜੰਬਾ ਲੈਣਾ ਤਾਂ ਕਰ ਲਿਓ ਬਾਈ ਨਾਲ ਸੰਪਰਕ। ਤੁਹਾਨੂੰ ਮਾਡਲ ਵੀ ਦੱਸਾਂਗੇ ਤੇ ਕਿੱਥੇ ਖੜਾ ਹੈਗਾ ਉਹ ਵੀ ਦੱਸਾਂਗੇ। ਤੇ ਘਰੇ ਖੜਾ ਜਿਹੜਾ ਮੱਕੀ ਦੇ ਅਚਾਰ ਪਾਉਣ ਵਾਲਾ ਹੜੰਬਾ ਉਹ ਵਿਕਾਊ ਆ, ਤੇ ਇਹ ਭੁੱਚੋ ਐਗਰੀਕਲਚਰ ਵਰਕਸ਼ਾਪ ਬੁਢਲਾਡੇ ਵਾਲਿਆਂ ਦਾ ਬਣਿਆ ਹੋਇਆ ਹੈਗਾ। ਤੇ ਵੀ ਜਿਨ੍ਹਾਂ ਨੇ ਵੀ ਲੈਣਾ ਹੈਗਾ, ਨੰਬਰ ਬਾਈ ਦਾ ਆਪਾਂ ਟਾਈਟਲ ਦੇ ਵਿੱਚ ਪਾਇਆ ਹੋਇਆ। ਤੇ ਹੁਣ ਤੁਹਾਨੂੰ ਇਹ ਦੱਸਦੇ ਹਾਂ ਕਿੰਨਾ ਮਾਡਲ ਹੈ, ਤੇ ਇਹ ਦੋ ਹਜ਼ਾਰ ਤੇਈ ਮਾਡਲ ਤੇ ਟੌਪ ਦੇ ਵਿੱਚ ਆ ਜਾਂਦਾ। ਮਤਲਬ ਜਿਹੜੇ ਪਹਿਲਾਂ ਹੁੰਦੇ ਸੀ ਉਹਨਾਂ ਦੇ ਵਿੱਚ ਇੱਥੇ ਜਿਹੜੀਆਂ ਚੈਨਾਂ ਹੁੰਦੀਆਂ ਸੀ, ਤੇ ਇਸ ਦੇ ਵਿੱਚ ਆ ਜਿਹੜਾ ਉਹ ਪਟਾ ਲੱਗਿਆ ਹੋਇਆ ਹੈਗਾ, ਕਿਸੇ ਦਾ ਵੀ ਹੱਥ ਅੰਦਰ ਜਾਣ ਦੀ ਨਹੀਂ। ਇਹਦੇ ਵਿੱਚੋਂ ਜੇ ਗੱਲ ਕਰੀਏ ਗਰਾਰੀਆਂ ਗਰੂਰੀਆਂ ਦੀਆਂ, ਐਨ ਵਧੀਆ ਚੰਗੀਆਂ ਲੱਗੀਆਂ ਹੋਈਆਂ ਨੇ, ਤੇ ਕਿਸੇ ਪਾਸਿਓਂ ਵੀ ਸਟਿੱਕਰ ਆ ਜਿਹੜਾ ਉਹ ਅਜੇ ਤੱਕ ਨਹੀਂ ਆ। ਜਿੰਨਾ ਰੰਗ ਆ ਸਾਰਾ ਓਰੀਜਨਲ ਆ, ਨਾਲ ਦਾ ਹੀ ਆ। ਤੇ ਜੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਬੇਦਾਗ ਨੇ, ਰਿੰਬ ਵਗੈਰਾ ਐਨ ਪੂਰੇ ਚੰਗੇ ਵਧੀਆ ਸਾਫ਼ ਨੇ, ਸਪੋਰਟਾਂ ਵਗੈਰਾ ਐਨ ਪੂਰੀਆਂ ਚੰਗੀਆਂ ਮਜ਼ਬੂਤ ਲੱਗੀਆਂ ਹੋਈਆਂ ਨੇ। ਤੇ ਜੇ ਗੇਅਰ ਦੀ ਗੱਲ ਕਰੀਏ, ਗੇਅਰ ਪੱਖੋਂ ਵੀ ਇਹ ਪੂਰਾ ਐਨ ਚੰਗਾ ਕੰਡੀਸ਼ਨ ਦਾ ਪਿਆ ਹੈਗਾ, ਗੇਅਰ ਦੀ ਪੂਰੀ ਗਾਰੰਟੀ ਆ। ਤੇ ਆਹ ਜਿਹੜੇ ਕ੍ਰੋਸ ਹੁੰਦੇ ਨੇ ਇਹ ਵੀ ਪੂਰੇ ਘੱਟ ਹੀ ਚੱਲਿਆ ਹੋਇਆ, ਇੱਕ ਸੀਜ਼ਨ ਆ ਜਿਹੜਾ ਉਹ ਚੱਲਿਆ ਹੋਇਆ ਹੈਗਾ ਇਹ। ਤੇ ਇੱਥੋਂ ਬੈਲਟਾਂ ਤੋਂ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਚੱਲਿਆ ਹੋਇਆ ਹੈਗਾ। ਸਿਰਫ ਇੱਕ ਸੀਜ਼ਨ ਆ ਜਿਹੜਾ ਉਹ ਚੱਲਿਆ ਹੋਇਆ ਹੈਗਾ ਜੀ ਹੜੰਬਾ। ਤੇ ਜਿਨ੍ਹਾਂ ਨੇ ਵੀ ਲੈਣਾ, ਨੰਬਰ ਆ ਬਾਈ ਦਾ ਉੱਪਰ ਟਾਈਟਲ ਦੇ ਵਿੱਚ ਪਾਇਆ ਹੋਇਆ। ਤੇ ਬਾਕੀ ਜਿਹੜੇ ਟਾਇਰ ਬੇਦਾਗ ਨੇ। ਤੇ ਬਾਕੀ ਜਿਹੜੇ ਪਲੇਟਾਂ ਬਲੂਟਾਂ ਦੀ ਗੱਲ ਕਰੀਏ ਤਾਂ ਵਿੱਚੋਂ ਤੁਹਾਨੂੰ ਦਿਖਾ ਦਿੰਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਟੋਕੇ ਟਾਕੇ ਐਨ ਪੂਰੇ ਚੰਗੀ ਤਰ੍ਹਾਂ ਲੱਗੇ ਹੋਏ ਨੇ ਵਧੀਆ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਉੱਪਰ ਚੱਲੀ ਜਾਂਦਾ। ਤੇ ਆਹ ਕ੍ਰੋਸ ਜਿੰਨੇ ਵੀ ਹੈਗੇ ਨੇ ਸਾਰੇ ਆ ਬੈਲਟਾਂ ਵਗੈਰਾ ਤੋਂ ਰੰਗ ਆ ਜਿਹੜਾ ਸਾਰਾ ਓਰੀਜਨਲ ਆ। ਆਹ ਚੱਕਰ ਵਗੈਰਾ ਐਨ ਪੂਰਾ ਦੇਖ ਸਕਦੇ ਹੋ ਤੁਸੀਂ, ਕਿਸੇ ਪਾਸਿਓਂ ਵੀ ਜਰੇ ਜੁਰੇ ਹੋਇਆ ਚੰਗੀ ਤਰ੍ਹਾਂ ਨਹੀਂ ਜਰਿਆ ਹੋਇਆ। ਤੇ ਇੱਕ ਸੀਜ਼ਨ ਚੱਲਿਆ ਹੋਇਆ ਸਿਰਫ। ਤੇ ਬਾਈ ਨੇ ਸਿਰਫ ਆਪਦੇ ਘਰ ਘਰ ਦਾ ਜਿਹੜਾ ਮੱਕੀ ਦਾ ਅਚਾਰ ਪਾਇਆ ਸੀ, ਜਾਂ ਚਾਰ ਪੰਜ ਘਰਾਂ ਦਾ ਹੋਰ ਪਾਇਆ ਸੀਗਾ, ਸਿਰਫ ਇੱਕ ਸੀਜ਼ਨ ਚੱਲਿਆ ਹੋਇਆ ਹੈਗਾ। ਤੇ ਜੇ ਹੁਣ ਇਹਦੀ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਇੱਕ ਲੱਖ ਪਚਵੰਜਾ ਹਜ਼ਾਰ, ਤੇ ਨਵੇਂ ਦੀ ਜੇ ਹੁਣ ਗੱਲ ਕਰੀਏ, ਨਵਾਂ ਤਾਂ ਪੂਰੇ ਦੋ ਲੱਖ 'ਚ ਪੈਂਦਾ, ਤੇ ਸਿਰਫ ਤੁਹਾਡਾ ਪੰਜਾਹ ਹਜ਼ਾਰ ਰੁਪਏ ਦਾ ਫਾਇਦਾ ਕਰ ਦਾਂਗੇ। ਤੇ ਜਿਨ੍ਹਾਂ ਨੇ ਵੀ ਲੈਣਾ ਗਾ, ਤੇ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ, ਤੇ ਬਾਈ ਆਮਣੇ ਦੇ ਘਰੇ ਖੜਾ ਹੈਗਾ, ਤੇ ਐਡਰੈਸ ਹੈਗਾ ਗਾ ਮੇਜਰ ਮੈਂਬਰ ਦੇ ਘਰੇ ਖੜਾ ਹੈਗਾ, ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ। ਤੇ ਜਿਨ੍ਹਾਂ ਨੇ ਵੀ ਲੈਣਾ ਗਾ ਤੇ ਭੁੱਚੋ ਐਗਰੀਕਲਚਰ ਵਰਕਸ਼ਾਪ ਬੁਢਲਾਡੇ ਵਾਲਿਆਂ ਦਾ ਮੱਕੀ ਦੇ ਅਚਾਰ ਪਾਉਣ ਵਾਲਾ ਹੜੰਬਾ, ਤਾਂ ਕਰ ਲਿਓ ਬਾਈ ਨਾਲ ਸੰਪਰਕ। ਸਿਰਫ ਇੱਕ ਸੀਜ਼ਨ ਚੱਲਿਆ ਹੋਏਗਾ ਤੇ ਦੋ ਹਜ਼ਾਰ ਤੇਈ ਮਾਡਲ ਆ, ਤੇ ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਤੁਹਾਡਾ ਉਹ ਵੀ ਹੋਰ ਵੀ ਮਾਣ ਤਾਣ ਕਰੂ ਬਾਈ। ਤੇ ਕਰ ਲਿਓ ਬਾਈ ਨਾਲ ਕੰਟੈਕਟ ਜਿਨ੍ਹਾਂ ਨੇ ਵੀ ਲੈਣਾ ਹੋਇਆ। ਤੇ ਆਹ ਕ੍ਰੋਸ ਵਗੈਰਾ ਵੀ ਤੁਸੀਂ ਦੇਖ ਲਓ ਵੀ ਜਿੰਨਾ ਕੁ ਰੰਗ ਲਿਆ ਹੋਇਆ ਉਨਾ ਕੁ ਰਿਹਾ ਹੋਇਆ ਹੈਗਾ, ਵੀ ਸਾਰਾ ਜਿੰਨਾ ਵੀ ਰੰਗ ਉਹ ਬਾਕੀ ਸਾਰਾ ਓਰੀਜਨਲ ਆ। ਤੇ ਉੱਪਰੋਂ ਵੀ ਤੁਸੀਂ ਦਿਖਾਈ ਦੇਖ ਸਕਦੇ ਹੋ ਜਿੰਨਾ ਰੰਗ ਆ ਸਾਰਾ ਭਾਰਤ ਦੀ ਇੱਕ ਨੰਬਰ ਭੁੱਚੋ ਟੋਕਾ ਮਸ਼ੀਨ, ਭੁੱਚੋ ਟੋਕਾ ਮਸ਼ੀਨ ਵਾਲੇ ਜਿਹੜੇ ਉਹਨਾਂ ਦਾ ਬਣਿਆ ਹੋਇਆ ਬੁਢਲਾਡੇ ਵਾਲਿਆਂ ਦਾ। ਤੇ ਆਹ ਮੈਟ ਵਗੈਰਾ ਜਿਹੜਾ ਲੱਗਿਆ ਹੋਇਆ ਉਹ ਵੀ ਚੰਗਾ ਵਧੀਆ ਲੱਗਿਆ ਹੋਇਆ ਹੈਗਾ। ਤੇ ਕਰ ਲਿਓ ਬਾਈ ਨਾਲ ਕੰਟੈਕਟ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨ, ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ, ਤੇ YouTube channel ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।